ਸਾਥੀਓ, ਗੁੱਸਾ ਇੱਕ ਅਜਿਹੀ ਅਵਸਥਾ ਹੈ ਜਿਹਦੇ ਵਿੱਚ ਦਿਮਾਗ ਦੀ ਰਫ਼ਤਾਰ ਘੱਟ ਹੋ ਜਾਂਦੀ ਹੈ, ਜ਼ੁਬਾਨ ਅਤੇ ਹੱਥਾਂ ਪੈਰਾਂ ਦੀ ਰਫ਼ਤਾਰ ਜਿਹੜੀ ਹੈ ਉਹ ਵੱਧ ਜਾਂਦੀ ਹੈ ਤੇ ਇਨਸਾਨ ਨੂੰ ਬਾਅਦ ਵਿੱਚ ਸਮਝ ਆਉਂਦੀ ਹੈ ਕਿ ਗੁੱਸੇ ਵਿੱਚ ਉਹਨੇ ਕੀ ਕੀ ਗਵਾ ਲਿਆ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਸਿਟੀ ਥਾਣੇ ਦੇ ਬਾਹਰ ਮੌਜੂਦ ਹਾਂ ਔਰ ਸਾਡੇ ਨਾਲ ਇੱਕ ਪਰਿਵਾਰ ਇੱਥੇ ਮੌਜੂਦ ਹੈ ਜਿਹੜੇ ਆਪਣਾ ਪੱਖ ਤੁਹਾਡੀ ਕਚਹਿਰੀ 'ਚ ਰੱਖਣਾ ਚਾਹੁੰਦੇ ਆ। ਆ ਲੜਕੇ ਦਾ ਨਾਮ ਭਾਰਤੀ ਹੈ। ਇਹਦੇ ਕਹਿਣ ਦੇ ਮੁਤਾਬਕ ਇਹ ਚਾਹੁੰਦਾ ਸੀ ਕਿ ਭਾਰਤ ਛੱਡ ਕੇ ਕਿਸੇ ਹੋਰ ਦੇਸ਼ 'ਚ ਜਾ ਕੇ ਕੰਮਕਾਰ ਦੇ ਸਿਲਸਿਲੇ ਜਾਇਆ ਜਾਵੇ, ਤਾਂ ਇੱਕ ਇਹਨਾਂ ਨੂੰ ਪਹਿਲਾਂ ਇੱਕ ਸੁਪਨਾ ਦਿਖਾਇਆ ਜਾਂਦਾ ਕਿ ਤੁਹਾਨੂੰ ਮੌਰੀਸ਼ੀਅਸ ਲੈ ਕੇ ਜਾਵਾਂਗੇ, ਉੱਥੇ ਲਿਜਾ ਕੇ ਕੰਮਕਾਰ ਕਰਾਇਆ ਜਾਵੇਗਾ, ਵਰਕ ਪਰਮਿਟ ਦਵਾਇਆ ਜਾਵੇਗਾ, ਲੇਕਿਨ ਵਰਕ ਪਰਮਿਟ ਨਹੀਂ ਮਿਲਦਾ, ਇਹ ਵਾਪਸ ਆ ਜਾਂਦੇ ਆ। ਵਾਪਸ ਆ ਕੇ ਇਹਨਾਂ ਦਾ ਕਲੇਸ਼ ਪੈਂਦਾ, ਪੁਲਿਸ ਸਮਝੌਤਾ ਕਰਾ ਦਿੰਦੀ ਹੈ, ਲੇਕਿਨ ਸਮਝੌਤਾ ਹੋਣ ਤੋਂ ਬਾਅਦ ਫਿਰ ਤੋਂ ਲੜਾਈ ਝਗੜਾ ਹੁੰਦਾ, ਔਰਤਾਂ ਦਾ ਆਪਸ ਵਿੱਚ ਲੜਾਈ ਝਗੜਾ ਹੁੰਦਾ। ਤਸਵੀਰਾਂ ਤੁਸੀਂ CCTV ਕੈਮਰੇ ਦੀ ਜਿਹੜੀ ਫੁਟੇਜ ਆ ਉਹ ਦੇਖ ਪਾ ਰਹੇ ਹੋ ਕਿ ਔਰਤਾਂ ਜਿਹੜੀਆਂ ਆ ਇਹਨਾਂ ਦੇ ਘਰ ਦੇ ਬਾਹਰ ਆਉਂਦੀਆਂ ਹਨ ਤੇ ਆਪਸ ਵਿੱਚ ਝਗੜਾ ਹੋ ਜਾਂਦਾ। ਪੂਰਾ ਮਾਮਲਾ ਕੀ ਹੈ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਰਤੀ, ਪੂਰੇ ਮਾਮਲੇ ਨੂੰ ਕਿਵੇਂ ਸਮਝਾਉਂਗੇ ਤੁਸੀਂ?
ਅਸੀਂ ਭਾਜੀ ਇਹਨਾਂ ਨੂੰ ਸਾਡੇ ਨਾਲੇ ਗਵਾਂਢੀ ਆ ਸਾਡੇ ਇਹ, ਇਹਨਾਂ ਨੇ ਸਾਨੂੰ ਸਾਡਾ ਨਾਲੇ ਘਰ ਵਾ, ਇੱਕ ਮੋੜ ਮੁੜ ਕੇ ਨਾਲੇ ਘਰ ਆ ਸਾਡਾ।
ਕਿੰਨੇ ਘਰ ਛੱਡ ਕੇ ਘਰ ਆ?
ਤੇ
ਫਿਰ ਵੀ ਕੁਝ ਦੂਰੀ ਤਾਂ ਹੋਊਗੀ।
ਦੂਰੀ ਬਸ ਭਾਜੀ ਜਿੰਨਾ ਕੁ ਅਸੀਂ ਤੋਂ ਪੰਜਾਬ ਫੋਟੋ ਸਟੇਟ ਤੱਕ ਚੱਲ ਜਾਂਦੇ ਥਾਣੇ ਮੂਹਰਿਓਂ, ਤੇ ਇੰਨੇ ਕੁ 100 ਮੀਟਰ ਦੀ ਦੂਰੀ ਹੈਗੀ ਆ।
ਠੀਕ ਹੈ, 100 ਮੀਟਰ ਦੀ ਤਾਂ ਹੈਗੀ ਆ। ਪੂਰਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਭਾਜੀ ਮਨਮੋਹਿਤ ਗੋਗਨਾ ਆ।
ਮਨਮੋਹਿਤ ਗੋਗਨਾ। ਰਹਿੰਦੇ ਕਿੱਥੇ ਹੋ ਤੁਸੀਂ?
ਹਾਂਜੀ ਹਾਂਜੀ, ਅਸੀਂ ਭਾਜੀ ਮਾਈ ਅਸੀਂ ਬੈਕ ਸਾਈਡ ਤੇ ਰਹਿੰਦੇ ਆ, ਕਰਿਆਮ ਰੋਡ, ਕੇਸੀ ਸਟੇਟ।
ਸ਼ਾਦੀशुਦਾ ਤੁਸੀਂ?
ਹਾਂਜੀ, ਸ਼ਾਦੀशुਦਾ ਭਾਜੀ।
ਠੀਕ ਹੈ ਜੀ। ਹੁਣ ਪੂਰਾ ਮਾਮਲਾ ਸਮਝਾਓ, ਜੜ ਕਿੱਥੋਂ ਸ਼ੁਰੂ ਹੁੰਦੀ ਹੈ ਲੜਾਈ ਦੀ?
ਜੜ ਭਾਜੀ ਲੜਾਈ ਦੀ ਇੱਥੋਂ ਸ਼ੁਰੂ ਹੁੰਦੀ ਆ। ਮੈਂ ਗਿਆ ਸੀਗਾ ਭਾਜੀ ਪਹਿਲਾਂ ਬਾਹਰ, ਇਹਨਾਂ ਨੇ ਮੈਨੂੰ ਟੂਰਿਸਟ ਇਹਨਾਂ ਦੇ ਥਰੂ ਗਏ ਸੀਗੇ।
ਆਪ ਗਏ ਸੀ, ਕਿਸੇ ਥਰੂ ਗਏ ਸੀ? ਕਿਹਦੇ ਥਰੂ ਗਏ ਸੀ?
ਇਹ ਸਾਡੀ ਬੈਕ ਸਾਈਡ ਰਹਿੰਦੇ ਆ ਘਰ ਦੇ, ਰਜਵੰਤ ਕੌਰ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਮੇਰਾ ਘਰ ਵਾਲਾ ਉੱਥੇ ਆ ਤੇ ਵੀ ਮੋਰਸ਼ੀਅਸ ਵੀ ਉਹ ਤੈਨੂੰ ਵਰਕ ਪਰਮਿਟ ਭੇਜੂਗਾ ਤੇ ਤੂੰ ਉੱਥੇ ਜਾ ਕੇ ਵਰਕ ਕਰਨਾ ਸ਼ੁਰੂ ਕਰ ਦੇ।
ਨਾਮ ਤਾਂ ਹੋਊਗਾ ਕਿਸੇ ਦਾ। ਮੌਰੀਸ਼ੀਅਸ। ਫਿਰ ਵਰਕ ਪਰਮਿਟ ਭੇਜਤਾ ਸੀ ਕਿ ਕੱਲਾ ਟੂਰਿਸਟ ਵੀਜ਼ਾ ਗਏ ਸੀ?
ਨਹੀਂ, ਟੂਰਿਸਟ ਵੀਜ਼ਾ ਭੇਜਿਆ ਸੀਗਾ ਜੀ ਉਹਨਾਂ ਨੇ ਮੈਨੂੰ, ਤੇ ਸਾਨੂੰ ਕਿਹਾ ਵੀ ਟੂਰਿਸਟ ਵੀਜ਼ਾ ਇੰਨੇ 'ਚ ਬਣਨਾ ਤੁਹਾਡਾ ਤੇ ਉੱਥੇ ਜਾ ਕੇ ਵਰਕ ਪਰਮਿਟ ਲਵਾਉਣ ਦਾ ਸਾਰਾ।
ਪੜ੍ਹੇ ਲਿਖੇ ਕਿੰਨਾ ਤੁਸੀਂ?
ਮੈਂ ਭਾਜੀ 10th ਪੜ੍ਹਿਆ ਹੋਇਆ।
ਲਾ ਕੇ ਕਿੰਨੇ ਗਏ ਆ?
ਮੈਂ 170 ਲਾ ਕੇ ਗਿਆ ਜੀ। ਤੇ ਇੱਕ
ਕੋਈ ਦੱਸਿਆ ਨਹੀਂ ਕੰਮ ਵਰਕ ਪਰਮਿਟ ਕਾਹਦਾ ਦਵਾਵਾਂਗੇ, ਕਾਹਦਾ ਕੰਮ ਕਰੂੰਗੇ?
ਨਹੀਂ, ਮੈਂ ਇਲੈਕਟ੍ਰੀਸ਼ਨ ਦਾ ਕੰਮ, ਇੱਥੇ ਵੀ ਮੇਰੀ ਸ਼ੋਪ ਆ ਤੇ ਬਾਹਰ ਵੀ ਮੈਂ ਉੱਥੇ ਗੈਰਾਜ 'ਚ ਕੰਮ ਕਰਦਾ ਸੀਗਾ, ਤੇ ਉੱਥੇ ਜਾ ਕੇ ਮੈਨੂੰ ਕੰਮ ਨਹੀਂ ਸਹੀ ਲੱਗਾ।
ਇਹ ਕਦੋਂ ਦੀ ਗੱਲ ਹੈ, ਤੁਹਾਨੂੰ ਮੌਰੀਸ਼ੀਅਸ ਭੇਜਣ ਦੀ ਕਦੋਂ ਗੱਲ ਹੋਈ ਸੀ?
ਇਹ ਜਨਵਰੀ ਦੀ ਗੱਲ ਹੋਈ ਹੈ ਜੀ, ਫਰਵਰੀ 'ਚ ਮੈਂ ਗਿਆ।
2024।
ਹਾਂਜੀ, 2024 ਤੇ ਜਨਵਰੀ 'ਚ ਗੱਲ ਹੋਈ ਸੀਗੀ ਤੇ ਫਰਵਰੀ 'ਚ ਮੈਂ ਚਲਾ ਗਿਆ ਸੀਗਾ। ਹਾਂਜੀ, ਪੈਸੇ ਐਡਵਾਂਸ ਦਿੱਤੇ ਸੀਗੇ ਜੀ।
ਪੈਸੇ ਪਹਿਲਾਂ ਦਿੱਤੇ ਤੁਸੀਂ?
ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਪੈਸੇ ਤੁਹਾਨੂੰ ਬਾਹਰ ਜਾ ਕੇ ਦੇ ਦੂੰਗਾ ਸਾਰੇ। ਇਹ ਕਹਿੰਦੇ ਨਹੀਂ ਵੀ ਸਾਨੂੰ ਪੈਸੇ ਇੱਥੇ ਚਾਹੀਦੇ ਆ।
ਤੇ ਮੈਂ ਬਾਕੀ ਘਰਦਿਆਂ ਨੂੰ ਪੁੱਛਿਆ ਸੀਗਾ, ਘਰਦੇ ਕਹਿੰਦੇ ਕੋਈ ਗੱਲ ਨਹੀਂ, ਦੇਖ ਲੈ ਕਿੱਦਾਂ ਕਰਦੇ ਆ, ਵੀ ਇੱਕ ਵਾਰ ਤੂੰ ਵੀ ਲਾ ਕੇ ਦੇਖ ਲੈ।
ਕਿੰਨੇ ਵਾਪਸ ਕਿਉਂ ਆ ਗਏ?
ਵਾਪਸ ਭਾਜੀ ਕੰਮ ਹੀ ਨਹੀਂ ਸੀਗਾ ਉੱਥੇ, ਜਦ ਮੇਰਾ ਵੀਜ਼ਾ ਨਹੀਂ ਵਧ ਰਿਹਾ ਫਿਰ ਮੈਂ ਉੱਥੇ ਲੈ ਕੇ ਕਰਨਾ ਵੀ ਕੀ ਸੀਗਾ।
ਟੂਰਿਸਟ ਵੀਜ਼ਾ ਸੀਗਾ, ਵਰਕ ਵੀਜ਼ਾ 'ਚ ਕਨਵਰਟ ਨਹੀਂ ਹੋਇਆ।
ਹਾਂਜੀ, ਟੂਰਿਸਟ ਵੀਜ਼ਾ ਸੀਗਾ, ਵਰਕ ਵੀ ਨਹੀਂ ਹੋਇਆ, ਹੋਣਾ ਨਹੀਂ ਸੀਗਾ ਭਾਜੀ ਉਹ।
ਉਹ ਕਿਹਾ ਸੀ ਉਹਨੇ ਤੁਹਾਨੂੰ ਵਾਅਦਾ ਕੀਤਾ ਸੀ, ਕੋਈ ਲਿਖਤੀ ਪ੍ਰੂਫ ਹੈ?
ਹਾਂਜੀ, ਵਾਅਦਾ ਕੀਤਾ ਸੀਗਾ ਭਾਜੀ, ਲਿਖਤੀ ਪ੍ਰੂਫ ਨਹੀਂ ਹੈਗਾ ਜੀ, ਉਹਨਾਂ ਨੇ ਮੇਰੇ ਫੋਨ 'ਚ ਡਾਕੂਮੈਂਟਸ ਹੋਣੇ ਆ ਕਿ ਉਹਨਾਂ ਨੇ ਜੋ ਭੇਜਿਆ ਹੋਇਆ ਵਾ ਮੈਨੂੰ।
ਹੁਣ ਲੜਾਈ ਦੀ ਵਜ੍ਹਾ ਕੀ ਬਣੀ? ਜਿਹੜੀਆਂ ਤਸਵੀਰਾਂ ਅਸੀਂ ਦੇਖਿਆ, ਸੀਸੀਟੀਵੀ ਫੁਟੇਜ ਦੇਖੀ ਆ, ਤੁਹਾਡੀ ਮਦਰ ਘਰ ਦੇ ਬਾਹਰ ਬੈਠੇ ਆ, ਇੱਕ ਔਰਤ ਆਉਂਦੀ ਹੈ, ਪਹਿਲਾਂ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਹੈ, ਫਿਰ ਦੂਜੀ ਔਰਤ ਆਉਂਦੀ ਹੈ, ਉਸ ਤੋਂ ਬਾਅਦ ਝਗੜੇ ਦਾ ਰੂਪ ਕਿਉਂ ਲੈ ਲਿਆ ਇਸ ਗੱਲਬਾਤ ਨੇ?
ਹਾਂਜੀ ਹਾਂਜੀ। ਇਹਨਾਂ ਨੇ ਝਗੜੇ ਦਾ ਰੂਪ ਇਸ ਕਰਕੇ ਲੈ ਲਿਆ ਜੀ, ਇਹਨਾਂ ਨੇ ਪਹਿਲਾਂ ਸਾਡੇ ਤੇ ਰਿਪੋਰਟ ਦਿੱਤੀ ਸੀਗੀ ਕਿ ਆ ਕੇ ਸਾਡੇ ਘਰ ਦੇ ਦਰਵਾਜ਼ੇ ਭੰਨ ਕੇ ਗਏ ਆ।
ਭੰਨੇ ਤੁਸੀਂ?
ਨਹੀਂ ਜੀ, ਉੱਥੇ ਆਂਢੀਆਂ ਗੁਆਂਢੀਆਂ ਨੂੰ ਪੁੱਛ ਲਓ, ਜੇ ਅਸੀਂ ਭੰਨੇ ਹੋਵੇ ਜਾਂ ਉਹਨਾਂ ਦੇ ਦਰਵਾਜ਼ਿਆਂ 'ਤੇ ਨਿਸ਼ਾਨ ਤਾਂ ਹੋਣੇ ਹੀ ਆ ਕੋਈ ਨਾ ਕੋਈ, ਜੇ ਅਸੀਂ ਉਹਨਾਂ ਦੇ ਕੁਛ ਮਾਰਿਆ ਆ। ਤੇ ਉਸ ਤੋਂ ਬਾਅਦ ਤੇ ਅਸੀਂ ਵੀ ਰਿਪੋਰਟ ਦੇ ਦਿੱਤੀ ਵੀ ਸਾਨੂੰ ਇਹਨਾਂ ਨੇ ਇੱਦਾਂ ਕੀਤੀ, ਇਹਨਾਂ ਨੇ 420 ਸਾਡੇ ਨਾਲ ਕੀਤੀ ਆ। ਤੇ ਅਸੀਂ SSP ਦੇ ਸਾਹਿਬ ਦੇ ਰਿਪੋਰਟ ਦੇ ਦਿੱਤੀ, ਉਹਨਾਂ ਨੇ ਇੱਧਰ ਮਾਰਕ ਕੀਤੀ ਸੀਗੀ ਤੇ ਇਹਨਾਂ ਨੇ ਫੈਸਲਾ ਹੋ ਗਿਆ ਸੀਗਾ ਤੇ ਫੈਸਲੇ 'ਚ ਉਹਨਾਂ ਨੇ ਕਿਹਾ ਵੀ ਤੁਹਾਨੂੰ 60,000 ਅਸੀਂ ਦਵਾ ਦਿੰਦੇ ਹਾਂ। ਤੇ ਅਸੀਂ ਕਿਹਾ ਚਲੋ ਜੋ ਤੁਸੀਂ ਕਹਿ ਦਿੱਤਾ।
ਨਹੀਂ, ਪਰ ਭਾਰਤੀ ਹੋਈ ਮੈਂ ਸਮਝਣਾ ਚਾਹੁੰਦਾ, 1,75,000 ਤੁਸੀਂ ਲਿਖਿਆ ਕਿ ਤੁਹਾਡੇ ਨਾਲ ਠੱਗੀ ਮਾਰੀ ਆ, 60,000 ਚ ਰਾਜੀਨਾਮਾ ਮਤਲਬ ਤੀਜਾ ਹਿੱਸਾ, ਤੀਜੇ ਹਿੱਸੇ 'ਚ ਮੰਨ ਕੇ ਤੁਸੀਂ?
ਹਾਂਜੀ ਹਾਂਜੀ। ਉਹ ਅਸੀਂ ਤਾਂ ਨਹੀਂ ਮੰਨੇ ਸੀਗੇ, ਹੁਣ ਜਿਹੜੇ ਅਫਸਰ ਬੈਠੇ ਸੀਗੇ।
ਉਹ ਦੇਣ ਨੂੰ ਨਹੀਂ ਤਿਆਰ ਸੀ, ਉਹ ਤਾਂ ਇੰਨੇ ਵੀ ਨਹੀਂ ਦਿੰਦੀ ਸਰ, ਇੰਨੇ ਵੀ ਨਹੀਂ ਦੇ ਰਹੀ ਹੈਗੀ।
ਨਹੀਂ, ਫਿਰ ਦੇਖੋ ਜੇ ਤੁਹਾਡੇ ਕੋਲ ਮਾਤਾ ਜੀ ਤੋਂ ਪੁੱਛ ਲਵਾਂ ਜੀ, ਕਿਉਂਕਿ
ਇਹਨਾਂ ਨੇ ਆਪਣੀ ਗੱਡੀ ਵੇਚੀ, ਗੱਡੀ ਵੇਚ ਕੇ ਹੈ ਫਿਰ 80,000 ਰੁਪਏ ਇਹਨਾਂ ਨੇ ਮੇਰੇ ਕੋਲ ਫੜਿਆ ਸਾਰੇ ਪੈਸੇ। ਹਾਂਜੀ, ਇਹ ਮੇਰਾ ਬ੍ਰਦਰ ਆ ਛੋਟਾ, ਮੈਂ ਇਹਨਾਂ ਦੀ ਸਿਸਟਰ।
ਤੁਹਾਡੇ ਨਾਲ ਜੋਤੀ ਤੁਸੀਂ ਕਾਲ ਕਰ।
ਹਾਂਜੀ।
ਅੱਛਾ ਮਾਤਾ ਜੀ, ਹੁਣ ਤੁਸੀਂ ਦੱਸਿਓ, ਕਿਉਂਕਿ ਕੈਮਰੇ ਵਿੱਚ ਤੁਸੀਂ ਨਜ਼ਰ ਆਉਂਦੇ ਆ, ਆ ਤੁਹਾਡੇ ਇੱਥੇ
ਤੇ ਇਹਨਾਂ ਨੇ ਮੇਰੇ ਜੀ ਸੱਟਾਂ ਲਾਈਆਂ ਬਹੁਤ, ਮੇਰੇ ਨੀਲ ਪਏ ਹੋਏ ਆ ਬਾਹਾਂ ਤੇ।
ਹੁਣ ਤੁਸੀਂ ਦੱਸਿਓ, ਦੇਖੋ ਸਾਨੂੰ ਹਮਦਰਦੀ ਹੈ ਤੁਹਾਡੇ ਨਾਲ ਵੀ, ਉਹਨਾਂ ਨਾਲ ਵੀ ਹਮਦਰਦੀ ਆ।
ਹਾਂਜੀ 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 ਹਾਂਜੀ।
ਹੋਇਆ ਕਿ ਤੁਸੀਂ ਆਪਣੇ ਘਰ ਦੇ ਬਾਹਰ ਬੈਠੇ ਸੀ, ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਨਜ਼ਰ ਆ ਰਹੀ ਆ, ਇਦਾਂ ਤਾਂ ਹੈ ਨਹੀਂ ਕਿ ਆਂਦੇ ਹੀ ਤੁਹਾਡੇ ਤੇ ਹਮਲਾ ਕੀਤਾ, ਪਹਿਲਾਂ ਤੂੰ ਤੂੰ ਮੈਂ ਮੈਂ ਨਜ਼ਰ ਆ ਰਹੀ ਆ।
ਮੈਂ ਘਰ ਦੇ, ਹਾਂਜੀ ਹਾਂਜੀ, ਇਹਨਾਂ ਨੇ ਮੈਨੂੰ ਆ ਕੇ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਪਹਿਲਾਂ ਬਹੁਤ ਜਾਂਦੇ ਆਂਦੀਆਂ, ਗਾਲਾਂ ਲੱਪੀਆਂ ਕੱਢਣ ਮੈਨੂੰ ਗਾਲਾਂ।
ਨਹੀਂ, ਬੋਲਦੇ ਤੁਸੀਂ ਵੀ ਨਜ਼ਰ ਆਉਂਦੇ ਉਹਦੇ 'ਚ।
ਹਾਂਜੀ, ਮੈਂ ਵੀ ਬੋਲੀ ਜੇ, ਇਹ ਵੀ ਬੋਲਦੇ ਸੀਗੇ, ਮੈਂ ਵੀ ਬੋਲੀ ਫਿਰ ਜਦੇ ਪਹਿਲਾਂ ਇਹ ਬੋਲੀਆਂ ਆ ਕੇ ਮੈਨੂੰ, ਰੱਜੋ ਬੋਲੀ ਪਹਿਲਾਂ ਆ ਕੇ।
ਹੂੰ ਹੂੰ ਹਾਂ, ਤੁਸੀਂ ਆਪਣੇ ਘਰ ਦੇ ਬਾਹਰ ਬੈਠੇ ਆ।
ਹਾਂ ਹਾਂਜੀ, ਮੈਂ ਘਰ ਦੇ ਬਾਹਰ ਬੈਠੀ ਆ ਤੇ ਮੇਰੇ ਨਾਲ ਮੈਨੂੰ ਇਹਨਾਂ ਨੇ ਇੱਦਾਂ ਕਿਹਾ, ਕਹਿੰਦੀ ਆ ਜੀ ਜੋ ਮਰਜ਼ੀ ਕਰਨਾ ਕਰ ਲਈ। ਇਹਨਾਂ ਸਾਰੀਆਂ ਨੇ ਮੇਰੇ ਤੇ ਹਮਲਾ ਕੀਤਾ ਆ ਕੇ। ਹਾਂਜੀ, ਮੈਂ ਫਿਰ ਇਹਨਾਂ ਨੇ ਮੈਨੂੰ ਘੜੀਸ ਖਿੱਚਾ ਧੂ ਕੀਤੀ ਬਹੁਤ ਜ਼ਿਆਦਾ, ਮੇਰੇ ਸੱਟਾਂ ਵੀ ਲਾਈਆਂ, ਡੰਡੇ ਚਲਾਏ ਇਹਨਾਂ ਨੇ ਮੇਰੇ ਬਾਹਾਂ।
ਪੁਲਿਸ ਨੂੰ ਇਨਫੋਰਮ ਕਦੋਂ ਕੀਤਾ ਤੁਸੀਂ?
ਪੁਲਿਸ ਨੂੰ ਫੋਨ ਕੀਤਾ ਸੀਗਾ, ਉਹ ਆਏ ਸੀਗੇ।
ਸਾਨੂੰ ਫਿਰ ਧਮਕੀਆਂ ਦਿੱਤੀਆਂ, ਕਹਿੰਦੇ ਤੇਰੇ ਘਰ ਵਾਲੀਆਂ, ਤੇਰੇ ਘਰ ਵਾਲੇ ਤੇ ਤੇਰੇ ਜੇਠ ਦੀਆਂ ਲਾਸ਼ਾਂ ਘਰੇ ਆਣੀਆਂ ਆ ਹੁਣ।
ਕੋਈ ਐਵੀਡੈਂਸ ਹੈ ਤੁਹਾਡੇ ਕੋਲ, ਕੋਈ ਰਿਕਾਰਡਿੰਗ ਜਾਂ ਕੋਈ ਫੁਟੇਜ ਹੋਰ?
ਧਮਕੀਆਂ ਦਿੱਤੀਆਂ
ਹਾਂਜੀ,
ਰਿਕਾਰਡਿੰਗ ਇਹੀ ਰਿਕਾਰਡਿੰਗ ਨਹੀਂ ਹੈਗੀ, ਬਟ ਵੀਡੀਓ ਹੀ ਆ ਸਾਡੇ ਕੋਲ।
ਉਹ ਲਲਕਾਰੇ ਮਾਰਦੀਆਂ ਸੀਗੀਆਂ ਜੀ ਉਹ ਡੰਡਾ ਲੈ ਕੇ।
ਬੋਲਦੀਆਂ ਸੀ, ਉੱਚੀ ਉੱਚੀ ਗਾਲਾਂ ਕੱਢਦੀਆਂ।
ਹਾਂ,
ਜਦੋਂ ਤੁਹਾਡੀ ਮਦਰ ਨਾਲ ਲੜਾਈ ਝਗੜਾ ਹੋਇਆ, ਤੁਸੀਂ ਕਿੱਥੇ ਸੀਗੇ?
ਅਸੀਂ ਭਾਜੀ ਆਪਣੀ ਸ਼ੋਪ 'ਤੇ ਕੰਮ ਕਰ ਰਹੇ ਸੀਗੇ ਤੇ ਸਾਨੂੰ ਅਰਜੈਂਟਲੀ ਕਾਲ ਆਈ ਇਹਨਾਂ ਦੀ ਤੇ ਫਿਰ ਕਹਿੰਦੇ ਵੀ ਘਰ ਆਹ ਆਹ ਗੱਲ ਹੋ ਗਈ ਆ ਤੇ ਜਲਦੀ ਆਓ।
ਅੰਕਲ ਹੁਣੀ ਮੇਰੇ ਖਿਆਲ ਘਰ ਸੀਗੇ, ਪਰ
ਹਾਂਜੀ, ਡੈਡੀ ਘਰ ਸੀਗੇ ਮੇਰੇ।
ਇਹ ਅੰਦਰ ਸੀਗੇ, ਕੋਈ ਨਹੀਂ ਸੀਗਾ ਬਾਹਰ, ਮੈਂ ਇਕੱਲੀ ਸੀ ਬੈਠੀ ਬਾਹਰ।
ਬਾਹਰ ਤਾਂ ਅਸੀਂ ਅੰਦਰ ਬੈਠੇ ਸੀ, ਮੈਂ ਮੁੰਡੇ ਨੂੰ ਦੁੱਧ ਪਿਲਾਉਂਦੀ ਸੀ ਆਪਣੇ ਨੂੰ, ਤੇ ਹਾਂਜੀ ਬੱਚਾ ਚੱਕ ਕੇ ਫਿਰ ਮੈਂ ਬਾਹਰ ਨੂੰ ਆਈ ਭੱਜੀ ਭੱਜੀ, ਤਾਂ ਇਹ ਮੰਮੀ ਨਾਲ ਲੜਦੇ ਸੀ ਹਜੇ, ਮਤਲਬ ਬੋਲ ਚਾਲ ਹੀ ਕਰਦੇ ਸੀਗੇ।
ਮੈਂ ਦੇਖੀ ਫੁਟੇਜ, ਤੁਸੀਂ ਬੱਚਾ ਚੱਕਿਆ ਹੋਇਆ ਸੀ।
ਤੇ ਬਾਅਦ ਚੋਂ ਇਹਨਾਂ ਨੇ ਇੱਕਦਮ, ਮੈਂ ਹਜੇ ਗੱਭੇ ਖੜੀ ਹਾਂ, ਇੱਕਦਮ ਆਈਆਂ, ਇਹਨੇ ਮੰਮੀ ਨੂੰ ਘੜੀਸ ਕੇ ਲੈ ਗਈਆਂ।
ਨਹੀਂ, ਪਰ ਆਂਟੀ ਨੇ ਕੁਝ ਕਿਹਾ ਤੁਹਾਡੀ ਮਦਰ ਨੇ ਤਾਂ?
ਨਹੀਂ, ਮੰਮੀ ਨੇ ਕੀ ਕਹਿਣਾ ਸੀ, ਇਕੱਲੇ ਸੀਗੇ ਉਹ। ਮੈਂ ਬੱਚਾ ਫੜਿਆ ਸੀਗਾ।
ਮੈਂ ਤਾਂ ਇਕੱਲੀ ਸੀਗੀ, ਇਹ ਪੰਜ ਛੇ ਜਣੀਆਂ ਸੀਗੀਆਂ।
ਹੁਣ ਡੈਡੀ ਇੰਨੇ ਨਹੀਂ ਹੈਗੇ, ਬਿਮਾਰ ਰਹਿੰਦੇ, ਹਾਰਟ ਦੇ ਪੇਸ਼ੈਂਟ ਵਾ, ਨਹੀਂ ਇੰਨਾ ਅਫੋਰਡ ਕਰ ਸਕਦੇ ਇੰਨਾ ਰੌਲਾ ਰੱਪਾ, ਉੱਚੀ ਨਹੀਂ ਬੋਲ ਸਕਦੇ
ਭਾਜੀ,
ਸਹਿਣ ਨਹੀਂ ਕਰ ਸਕਦੇ।
ਹੈਗੇ, ਸਹਿਣ ਨਹੀਂ ਕਰ ਸਕਦੇ ਹੈਗੇ।
ਇਹਨਾਂ ਨੇ ਇਹ ਵੀ ਕਿਹਾ ਹੈ ਉਹਨਾਂ ਨੂੰ ਕਿ ਸਾਡੇ ਗੇਟ ਦੇ ਮੋਹਰ ਦੀ ਤੁਹਾਡੀ ਗੱਡੀ ਲੰਘੀ, ਅਸੀਂ ਤੁਹਾਡੀ ਗੱਡੀ ਭੰਨ ਦਿਆਂਗੇ।
ਕਿਹਨੇ ਕਿਹਾ?
ਇਹ ਸੰਦੀਪ ਨੇ।
ਸੰਦੀਪ ਕੌਰ।
ਤੁਹਾਨੂੰ ਕਿਹਾ?
ਹਾਂਜੀ, ਕਹਿੰਦੇ ਸਾਡੇ ਘਰ ਮੋਹਰੇ ਤੁਸੀਂ ਲੰਘ ਨਹੀਂ
ਹਾਂਜੀ।
ਉਹ ਤਾਂ ਕੱਲ ਸਾਨੂੰ ਵੀ ਕਹਿੰਦੀ ਸੀ ਮੈਂ ਗੱਡੀ ਦੇ ਸ਼ੀਸ਼ੇ
ਸਕਦੇ।
ਹੁਣ ਮਾਤਾ ਜੀ ਕੀ ਚਾਹੁੰਦੇ ਤੁਸੀਂ?
ਭੰਨ ਦੇਣੇ।
ਵੀਡੀਓ ਤਾਂ ਆਪਾਂ ਦੇਖ ਲਿਆ, ਚਾਹੁੰਦੇ ਕੀ ਤੁਸੀਂ?
ਮੈਂ ਇਹੀ ਚਾਹੁੰਦੀ ਮੈਨੂੰ ਫੈਸਲਾ ਇਨਸਾਫ ਦਿੱਤਾ ਜਾਵੇ,
ਇਨਸਾਫ ਦਿੱਤਾ ਜਾਵੇ ਸਾਨੂੰ।
ਕੀ ਕੀ ਇਨਸਾਫ ਚਾਹੁੰਦੇ
ਇਨਸਾਫ ਦਿੱਤਾ ਜਾਵੇ ਮੈਨੂੰ। ਕੁੱਟਮਾਰ ਹੋਈ ਹੈ, ਮੈਨੂੰ ਇਨਸਾਫ ਚਾਹੀਦਾ ਸਰ।
ਜੀ? ਆਪਾਂ ਥਾਣੇ ਦੇ ਬਾਹਰ ਮੌਜੂਦ ਹਾਂ। ਅੱਜ ਕਿਸ ਕੇਸ ਲਈ ਤੁਹਾਨੂੰ ਇੱਥੇ ਬੁਲਾਇਆ ਸੀ?
ਸਰ, ਲੜਾਈ ਦੇ ਕੇਸ 'ਚ ਆਏ ਸੀ।
ਅੱਛਾ, ਮੇਰੀ ਭਾਰਤੀ ਤੇ ਉਹਦੇ ਪਰਿਵਾਰ ਨਾਲ ਗੱਲ ਹੋਈ ਹੈ, ਮੈਂ ਸੀਸੀਟੀਵੀ ਫੁਟੇਜ ਵੀ ਦੇਖੀ ਹੈ।
ਹਾਂਜੀ
ਉਹਨਾਂ ਦੇ ਘਰ ਦੇ ਬਾਹਰ ਜਿਹੜਾ ਝਗੜਾ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਲਜ਼ਾਮ ਤੁਹਾਡੇ ਤੇ ਬਹੁਤ ਲਾਏ ਉਹਨਾਂ ਨੇ।
ਹਾਂਜੀ, ਉਹ ਤਾਂ ਮੇਰੇ ਨਾਲ ਤਿੰਨ ਵਾਰੀ, ਤਿੰਨ ਚਾਰ ਵਾਰੀ ਸਰ ਲੜਾਈ ਹੋਈ ਆ, ਉਹਨਾਂ ਨੇ ਮੇਰੇ 'ਤੇ ਹੀ ਲਾਏ ਆ। ਜਦੋਂ ਕਿ ਮੇਰੇ ਘਰ ਵੀ ਕੋਈ ਮੇਰਾ ਭੈਣ ਭਾਈ ਆਉਂਦਾ ਜਾਂ ਮੇਰੇ ਕੋਲ ਰਿਸ਼ਤੇਦਾਰ ਆਉਂਦਾ, ਉਹ ਗਲਤ ਨਜ਼ਰੀਏ ਨਾਲ ਦੱਸਦੇ ਆ ਕਿ ਇਹਦੇ ਘਰ ਬੰਦੇ ਆਉਂਦੇ ਆ, ਜਦ ਕਿ ਮੇਰਾ ਹਸਬੈਂਡ ਹੈਂਡੀਕੈਪ, ਉਹ ਹਰ ਵੇਲੇ ਮੇਰੇ ਕੋਲ ਰਹਿੰਦੇ ਆ।
ਅੱਛਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਤੇ ਉਹ ਦੂਸ਼ਣਬਾਜ਼ੀ ਕਰਦੇ ਆ?
ਹਾਂਜੀ ਹਾਂਜੀ, ਦੇਖੋ, ਮੇਰਾ ਹਸਬੈਂਡ ਹੈਂਡੀਕੈਪ ਹੈ, ਮੈਨੂੰ ਬਾਹਰ ਵੀ ਜਾਣਾ ਪੈਂਦਾ ਆ, ਮੈਨੂੰ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ, ਮੇਰੇ ਭੈਣ ਭਾਈ ਘਰ ਵੀ ਆਉਂਦੇ ਆ, ਮੇਰੇ ਰਿਸ਼ਤੇਦਾਰ ਵੀ ਘਰ ਆਉਂਦੇ ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਗਲਤ ਹਾਂ। ਠੀਕ ਹੈ ਜੀ।
ਹਾਂ, ਨਹੀਂ ਉਹ ਚਲੋ ਉਹ ਤਾਂ ਆਪਾਂ ਕਿਸੇ ਨੂੰ ਕਹਿ ਹੀ ਨਹੀਂ ਸਕਦੇ ਨਾ।
ਹਾਂਜੀ
ਜਾਂ ਤੇ ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜੀ ਸੀਸੀਟੀਵੀ ਫੁਟੇਜ ਆਪਾਂ ਦੇਖੀ ਹੈ, ਉਹ 'ਚ ਭਾਰਤੀ ਦੇ ਘਰ ਦੇ ਬਾਅਦ ਉਹਦੀ ਮੰਮੀ ਬੈਠੀ ਆ, ਤੁਹਾਡੇ ਜਿਹੜੇ ਫੈਮਿਲੀ ਮੈਂਬਰ ਆ ਉਹ ਘਰ ਦੇ ਮੂਹਰੇ ਜਾਂਦੇ, ਉੱਥੇ ਜਾਣ ਦੀ ਕੀ ਲੋੜ ਪੈ ਗਈ?
ਹਾਂਜੀ ਹਾਂਜੀ। ਉੱਥੇ ਲੋੜ ਸਰ ਕਮੇਟੀ ਪਾਈ ਸੀ।
ਹੂੰ
ਕਮੇਟੀ ਇਹਨਾਂ ਨੇ ਜਿਨ੍ਹਾਂ ਦੇ ਕੋਲ ਕਮੇਟੀ ਪਾਈ ਸੀ, ਅਸੀਂ ਉਸ ਕਮੇਟੀ ਦੇ ਮੈਂਬਰ ਹਾਂ।
ਹੂੰ
ਕਮੇਟੀ ਮੰਗੀ ਉਹਨਾਂ ਨੇ ਜਿਨ੍ਹਾਂ ਦੇ ਕੋਲ ਚੱਲਦੀ ਪਈ ਸੀ ਕਮੇਟੀ। ਉਹਨਾਂ ਦੀ ਭਾਰਤੀ ਦੀ ਮੰਮਾ ਨੇ ਇਹ ਗੱਲ ਕਹੀ ਕਿ ਅਸੀਂ ਕਮੇਟੀ ਨਹੀਂ ਦੇਣੀ।
ਹੂੰ
ਇਹਦੇ ਵਿੱਚ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਏ। ਤੂੰ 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 ਮੈਂ ਮੈਂ ਉਹਨਾਂ ਦੀ ਮੰਮੀ ਨੇ ਸ਼ੁਰੂਆਤ ਕੀਤੀ ਹੈ।
ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਹੈ। ਹੂੰ
ਠੀਕ ਹੈ ਜੀ। ਜੋ ਵੀ ਮਤਲਬ ਐਨੀਵੇ ਬਹੁਤ ਗੰਦ ਬੋਲਿਆ ਜੋ ਆਪਾਂ ਨਹੀਂ ਦੱਸ ਸਕਦੇ।
ਹੂੰ
ਸਾਡੇ ਛੋਟੀ ਛੋਟੀ, ਮੇਰੀ ਛੋਟੀ ਬੇਟੀ 8 ਸਾਲ ਦੀ, ਹਾਲੇ ਕਿ ਉਹਨੂੰ ਵੀ ਗੰਦ ਬੋਲਿਆ।
ਹੂੰ ਅੱਛਾ, ਭਾਰਤੀ ਦੀ ਮੰਮੀ ਨੇ।
ਹਾਂਜੀ, ਇਸ ਤੋਂ ਦੱਸੋ, ਆਪਾਂ ਇੱਕ ਮਹੱਲੇ 'ਚ ਰਹਿੰਦੇ ਹਾਂ।
ਹੂੰ ਤੇ ਫਿਰ ਉਸ ਤੋਂ ਬਾਅਦ ਲੜਾਈ ਝਗੜਾ ਹੋਇਆ
ਹਾਂਜੀ, ਉਹ ਤੋਂ ਬਾਅਦ ਹੀ ਲੜਾਈ, ਮੈਨੂੰ ਬਹੁਤ ਗਲਤ ਬੋਲਿਆ। ਜਦੋਂ ਉਹਨੂੰ ਮੈਨੂੰ ਗਲਤ ਬੋਲਿਆ, ਮੈਂ ਫੜੀ ਆ, ਮੈਂ ਮਾਰੀਆਂ ਆ। ਦੇਖੋ, ਜਦੋਂ ਕੋਈ ਗਾਈ ਸਿੰਘ ਮਾਰਨ ਆਊਗੀ, ਅਫਸੋਸ ਹੈ ਨਹੀਂ ਗਾ, ਗਲਤ ਐਲੀਗੇਸ਼ਨ ਲੱਗਦੇ ਪਏ ਆ, ਅਫਸੋਸ ਹੈ ਨਹੀਂ ਗਾ।
ਤੇ ਅਫਸੋਸ ਹੈ ਕੋਈ ਜਿਹੜਾ ਲੜਾਈ ਝਗੜਾ ਉਹ ਤੇ ਅਫਸੋਸ ਹੈ?
ਮੈਨੂੰ ਕੋਈ ਅਫਸੋਸ ਨਹੀਂ। ਮੈਂ ਕੁੱਟੀ ਆ, ਮੈਂ ਸਰੇਆਮ ਕੁੱਟੀ ਆ।
ਮਤਲਬ ਤੁਸੀਂ ਇਹ ਕਹਿੰਦੇ ਕਿ ਜੇ ਇਲਜ਼ਾਮ ਤੁਹਾਡੇ ਤੇ ਲਾਏ, ਐਲੀਗੇਸ਼ਨ ਲਾਏ ਆ।
ਹਾਂਜੀ, ਉਸ ਕਰਕੇ ਕੁੱਟੀ ਆ। ਤੂੰ ਪਡੋਰੇ ਮਹੱਲੇ 'ਚ ਬੰਦੇ ਰੱਖੇ ਆ, ਬੰਦੇ ਰੱਖਿਆ, ਫਲਾਨਾ ਰੱਖਿਆ, ਢਮਕਾਨਾ ਰੱਖਿਆ। ਇਹਦਾ ਮਤਲਬ ਹਾਂਜੀ ਨਹੀਂ ਜਾਣਾ ਚਾਹੀਦਾ ਨਾ ਸਰ।
ਦੇਖੋ, ਪਰਸਨਲ ਤਾਂ ਕਿਸੇ ਲਾਈਫ 'ਚ ਨਹੀਂ ਜਾਣਾ ਚਾਹੀਦਾ।
ਅੱਜ ਮੇਰਾ ਬੰਦਾ ਆ ਇੱਥੇ ਖੜਾ, ਹੁਣ ਕਿੱਥੇ ਚਲ ਗਿਆ? ਅੰਦਰ ਹੀ ਆ ਤੇ ਗੱਡੀ ਕੋਲ ਨੂੰ ਗਿਆ। ਔਰ ਮੇਰਾ ਹਸਬੈਂਡ ਆ, ਉਹ ਹੈਂਡੀਕੈਪ ਆ, ਮੈਨੂੰ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ।
ਚਲੋ
ਮੈਨੂੰ ਐਨੀਵੇ ਸ਼ਹਿਰ ਦੇ ਬਾਜ਼ਾਰ ਦਾ ਕੰਮ ਕੋਈ ਵੀ ਹੈ, ਮੈਂ ਆਪ ਹੀ ਕਰਦੀ ਹਾਂ। ਠੀਕ ਹੈ ਨਾ?
ਉਹ ਤਾਂ ਕਰਨਾ ਹੀ ਪੈਣਾ।
ਠੀਕ ਹੈ ਨਾ? ਮੇਰੀ 8 ਸਾਲ ਦੀ ਬੇਟੀ ਆ, ਉਹਨੂੰ ਮੈਂ ਸਕੂਲ ਵੀ ਛੱਡਣਾ, ਮੈਂ ਲੈ ਕੇ ਵੀ ਆਉਣਾ, ਮੈਂ ਟਿਊਸ਼ਨ ਵੀ ਛੱਡਣਾ ਉਹਨੂੰ।
ਦੇਖੋ, ਸਮਰੱਥ ਨਹੀਂ ਹੈ ਕਿ ਸਾਰੇ ਕੰਮ ਕਰ ਸਕਣ ਜੀ, ਕਿਉਂਕਿ ਫੌੜੀਆਂ ਨਾਲ ਤੁਰਦੇ ਆ।
ਠੀਕ, ਉਹ ਗੱਡੀ ਦੇ ਬਿਨਾਂ ਨਹੀਂ ਜਾ ਸਕਦੇ, ਜਿੱਥੇ ਭੀੜ ਭੜੱਕਾ ਉੱਥੇ ਮੈਂ ਹੀ ਜਾਂਦੀ ਹਾਂ। ਇਹਦਾ ਮਤਲਬ ਇਹ ਕਿ ਮੈਂ ਗਲਤ ਹਾਂ?
ਦੂਜੀ ਗੱਲ, ਇਹ ਰਸਤੇ ਵਿੱਚ ਹੀ ਨਹਾਉਣਾ ਇਹਨਾਂ ਨੇ। ਦੇਖੋ, ਆਲੇ ਦੁਆਲੇ ਧੀਆਂ ਭੈਣਾਂ ਆ।
ਰਸਤੇ ਹੀ ਨਹਾਉਂਦੇ ਆ?
ਹਾਂ, ਰਸਤੇ 'ਚ ਨਹਾਉਂਦੇ ਆ ਸਰ। ਮੈਂ ਤਿੰਨ ਚਾਰ ਵਾਰੀ ਆਪ ਇਹਨਾਂ ਨੂੰ ਕਹਿ ਕਹਿ ਕੇ ਹੀ ਰੋਕਿਆ। ਹੁਣ ਇਹਨਾਂ ਦੇ ਬਾਥਰੂਮ ਬਣਿਆ 6-7 ਮਹੀਨਿਆਂ ਤੋਂ, ਹੁਣੇ ਅੰਦਰ ਨਹਾਉਂਦੇ ਆ। ਇਹਨਾਂ ਨੇ ਸਾਰਾ ਦਿਨ ਹੀ ਰਸਤੇ 'ਚ ਨਹਾਉਣਾ ਵਿੱਚੇ ਫਾਦਰ।
ਮਤਲਬ ਤੁਸੀਂ ਉਸ ਦਿਨ ਕਮੇਟੀ ਲੈਣ ਗਏ ਸੀਗੇ?
ਮੈਂ ਨਹੀਂ ਕਮੇਟੀ ਲੈਣ ਗਈ ਸੀ, ਜਿਨ੍ਹਾਂ ਨੇ ਮੈਂਬਰਾਂ ਦੇ ਕੋਲ ਕਮੇਟੀ ਚੱਲਦੀ ਸੀ, ਉਹ ਕਮੇਟੀ ਲੈਣ ਗਏ ਸੀ।
ਤੇ ਤੁਸੀਂ ਕਿਉਂ ਗਏ?
ਮੈਂ ਉਸ ਵੇਲੇ ਘਰ ਸੀ ਆਪਣੇ। ਅਸੀਂ ਮੈਂਬਰ ਸੀ ਸਰ।
ਜਦ ਤੁਹਾਡੀ ਬਣਦੀ ਨਹੀਂ, ਜਾਣਾ ਕੱਲ੍ਹ ਸੀ, ਜਦ ਤੁਹਾਡਾ ਪਹਿਲਾਂ ਰਾਜੀਨਾਮਾ
ਹਾਂ ਸਰ, ਜਦ ਮੈਂ ਮੈਂਬਰ ਹਾਂ ਕਮੇਟੀ ਦਾ, ਮੈਂਬਰ ਇਕੱਠੇ ਕਰੋ ਤਾਂ ਫਿਰ ਜਾਣਾ ਹੀ ਪੈਣਾ।
ਰਾਜੀਨਾਮਾ ਪਹਿਲਾਂ ਵੀ ਹੈ ਤੁਹਾਡਾ ਕਿਸੇ ਕੇਸ 'ਚ?
ਮੇਰਾ ਨਹੀਂ ਕਿਸੇ ਨਾਲ, ਇਹਨਾਂ ਨਾਲ ਪਹਿਲੀ ਵਾਰੀ ਦਫਾ ਹੋਈ ਹੈ ਮੇਰੇ ਨਾਲ।
ਨਹੀਂ, ਜਿਹੜਾ ਇਹ ਕਹਿੰਦੇ ਕਿ ਸਾਨੂੰ ਮੌਰੀਸ਼ੀਅਸ ਭੇਜਣ ਲਈ ਵੀ ਪੈਸੇ ਲਏ, ਉਹ ਕਿਹਨੇ ਲਏ?
ਉਹ ਮੈਂ ਨਹੀਂ ਸਰ, ਉਹ ਕੇਸ ਨਿਬੜ ਗਿਆ ਆ ਸਰ, ਉਹ ਕੇਸ ਉਹ ਨਿਬੜ ਗਿਆ ਕੇਸ।
ਅੱਛਾ, ਉਹ ਕੋਈ ਹੋਰ ਹੈ। ਅੱਛਾ, ਉਹ ਕੋਈ ਹੋਰ ਹੈ।
ਭਾਜੀ ਨਹੀਂ, ਏਜੰਟੀ ਤਾਂ ਨਹੀਂ ਜਾਣ ਕੇ ਇਹ ਗੱਲ ਕਹੀ ਆ, ਕਿਉਂਕਿ ਇਹ ਬਾਹਰ ਗਿਆ ਸੀ।
ਭਾਰਤੀ।
ਹਾਂਜੀ, ਭਾਰਤੀ ਬਾਹਰ ਗਿਆ ਸੀ। ਮੇਰੇ ਹਸਬੈਂਡ ਹੈਗੇ ਬਾਹਰ, ਕਿਉਂਕਿ ਮੇਰੇ ਹਸਬੈਂਡ ਬਾਹਰ ਸੀ। ਇਹ ਮੈਨੂੰ ਕਹਿੰਦਾ, ਦੀਦੀ ਮੈਂ ਬਾਹਰ ਜਾਣਾ ਹਨਾ। ਇਹ ਕਹਿੰਦਾ, ਇਹਨੂੰ ਪਤਾ ਲੱਗਾ ਮੇਰਾ ਭਰਾ ਬਾਹਰ ਗਿਆ ਸੀ, ਇਹ ਕਹਿੰਦਾ ਮੈਂ ਬਾਹਰ ਜਾਣਾ। ਚਲੋ ਇਹ ਬਾਹਰ ਚਲ ਗਿਆ ਹਨਾ, ਇਹ ਚਲ ਗਿਆ, 3 ਮਹੀਨਿਆਂ ਦੇ ਵਾਪਸ ਆ ਗਿਆ। 3 ਮਹੀਨੇ ਬਾਅਦ ਇਹਨੂੰ ਵਰਕ ਪਰਮਿਟ ਮਿਲਣਾ ਸੀ। ਦੋ ਤਨਖਾਹਾਂ ਲਈਆਂ, ਟੂਰਿਸਟ ਵੀਜ਼ੇ ਤੇ ਗਿਆ। ਇਹਨੂੰ ਪਤਾ ਸੀ ਸਰ ਗੱਲ ਦਾ, ਇਹ ਝੂਠ ਬੋਲਿਆ ਫਿਰ ਵੀ।
ਪਰ ਟੂਰਿਸਟ ਵੀਜ਼ੇ ਤੇ ਅੱਗੇ ਕੰਮ ਥੋੜੇ ਬੰਦਾ ਕਰ ਸਕਦਾ।
ਕੰਮ ਕਰ ਸਕਦਾ ਵੀਰੇ, ਮੋਹਰੇ ਵਰਕ ਪਰਮਿਟ ਦੇਣਾ ਸੀ ਜਿਸ ਬੰਦੇ ਨੇ ਇਹਨੂੰ ਸੱਦਿਆ ਸੀ, ਜਿਹਨੇ ਰਾਹ ਦਿੱਤਾ ਕਿਸੇ ਬੰਦੇ ਨੇ।
ਉਹ ਕੇਸ 'ਚ ਤੁਹਾਡਾ ਰਾਜੀਨਾਮਾ ਹੋ ਗਿਆ?
ਹਾਂ, ਰਾਜੀਨਾਮਾ ਹੋ ਗਿਆ, ਸਬੂਤ ਪਿਆ ਮੇਰੇ ਕੋਲ ਇਹ।
ਉਹ ਤਾਂ ਉਹਨੇ ਆਪ ਦੀ ਫੋਟੋ ਦਿਖਾਤੀ ਹੈ।
ਹਾਂ, ਸਬੂਤ ਪਿਆ। ਇਹ ਬੰਦਾ ਅੱਜ ਜੋ ਮਰਜ਼ੀ ਕਰ ਲਵੇ, ਇਹਨੇ ਉਲਟਾ ਕੇਸ ਪਾਤਾ ਮੇਰੇ ਤੇ।
ਪਰ ਭੈਣ ਜੀ, ਇੱਕ ਗੱਲ ਹੋਰ ਹੈ, ਉਹ ਕਹਿੰਦੇ ਸਾਨੂੰ ਜੀ ਧਮਕੀ ਦਿੱਤੀ, ਤੁਹਾਡੇ ਦੋਵੇਂ ਮੁੰਡੇ ਮਾਰ ਦਿਆਂਗੇ।
ਧਮਕੀ ਨਹੀਂ, ਇਹ ਨਿੱਕੇ ਨਿੱਕਿਆਂ ਨੂੰ ਕਿੱਥੋਂ ਮਾਰਦੀ ਹੈ? ਮੇਰੇ ਭੋਰਾ ਭੋਰਾ, ਇਹ ਕਹਿੰਦਾ ਅਸੀਂ ਮਾਰ ਦਿੰਨੇ।
ਨਹੀਂ, ਧਮਕੀ ਕਿਸ ਗੱਲ ਦੀ ਦਊਂਗੇ? ਉਹਦਾ ਆਦਮੀ ਘਰ ਨਹੀਂ, ਬੱਚੇ ਆ ਛੋਟੇ ਛੋਟੇ।
ਹਸਬੈਂਡ ਮੇਰੇ ਬਾਹਰ ਆ, ਬਾਹਰ ਆ।
ਤੁਹਾਡੇ ਹਸਬੰਡ ਬਾਹਰ ਆ?
ਇਹ ਮੇਰੇ ਹਸਬੈਂਡ ਨੂੰ ਕਹਿੰਦਾ ਸੀ,
ਇਹ ਮੈਨੂੰ ਕਹਿੰਦੇ ਮੈਂ ਤੁਹਾਨੂੰ ਦੇਖਣਾ, ਇਹ ਕਹਿੰਦੇ ਕੱਲੀ ਟੱਕਰ ਕਿਤੇ ਦੇਖਣਾ। ਮੈਂ ਤਾਂ ਕਹਿੰਦੀ ਹੁਣ ਦੇਖ ਲੈਣ ਮੇਰੇ ਨਾਲ।
ਕਹਿੰਦਾ ਤੇਰੇ ਹਸਬੈਂਡ ਨੂੰ ਬਾਹਰੋਂ ਆ ਲੈਂਦੇ, ਤੇਰੇ ਬਾਹਰੋਂ ਆਏ ਨੂੰ ਮਰਵਾਣਾ। ਭਾਜੀ ਮੇਰੇ ਭੋਰਾ ਭੋਰਾ ਇਹਨੇ ਭਾਰਤੀ ਨੇ।
ਕਿਹਨੇ
ਤੁਸੀਂ ਦੱਸੋ, ਸ਼ਰੀਫ ਤਾਂ ਕਹਿੰਦੇ ਹੁੰਦੇ, ਇਹ ਸ਼ਕਲ ਤੋਂ ਸ਼ਰੀਫ ਲੱਗਦਾ, ਸ਼ਰੀਫ ਨਹੀਂ ਹੈਗਾ ਵੀਰੇ।
ਹੁਣ ਤਾਂ ਬੜਾ ਸ਼ਰੀਫ ਬਣਿਆ।
ਅਸੀਂ ਝੂਠ ਨਹੀਂ ਬੋਲਦੇ, ਮਾਲਕ ਨੂੰ ਜਾਨ ਦੇਣੀ ਆ। ਆਹ ਦੇਖੋ ਸਬੂਤ ਪਿਆ ਸਾਰੀ ਗੱਲ। ਇਹਨੇ ਉਲਟਾ ਕੇਸ ਪਾਇਆ, ਮੈਨੂੰ ਏਜੰਟ ਹੀ ਸਾਬਤ ਕੀਤਾ। ਮੈਂ ਨਹੀਂ ਇਹਨੂੰ ਸੱਦਿਆ, ਨਾ ਮੇਰੇ ਕੋ ਨਾ ਇਹਦੇ ਕੋਲ ਕੋਈ ਪ੍ਰੂਫ ਹੈਗਾ।
ਤੁਸੀਂ ਏਜੰਟੀ ਕਰਦੇ ਹੋ ਇਸੇ?
ਨਾ ਨਾ ਨਾ, ਇਹਦੇ ਕੋਲ ਪ੍ਰੂਫ ਹੈਗਾ ਤਾਂ ਮੈਨੂੰ ਦੇ ਦੇਵੇ, ਮੈਂ ਇਹਨੂੰ ਪ੍ਰੂਫ ਦਿੱਤੇ। ਇਹਨੇ ਝੂਠ ਬੋਲਿਆ ਮੈਨੂੰ। ਵੀਰੇ ਜੋ ਮਰਜ਼ੀ ਕਹਿ ਲਵੇ, ਸੱਚ ਸੱਚ ਹੁੰਦਾ, ਜੋ ਮਰਜ਼ੀ ਬੋਲਵੇ। ਆਹ ਦੇਖੋ ਮੇਰੇ ਕੋਲ ਸਬੂਤ ਪਿਆ।
ਦੋਸਤੋ, ਦੋਨਾਂ ਧਿਰਾਂ ਦਾ ਬਿਆਨ ਸੁਣ ਲਿਆ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲਈ। ਅੰਦਰ ਪ੍ਰਸ਼ਾਸਨ ਨੇ ਇਹਨਾਂ ਨੂੰ ਪਰਸੋਂ ਬੁਲਾਇਆ, ਪਰ ਸੱਚੀ ਯਾਰ ਸਮਝਣਾ ਬਹੁਤ ਔਖਾ, ਕਿਉਂਕਿ ਜਿਹੜੀ ਧਿਰ ਨੂੰ ਸੁਣ ਲਓ ਉਹਦੀ ਅੱਖ 'ਚ ਹੰਝੂ ਆ, ਉਹੀ ਲੱਗਦਾ ਕਿ ਸੱਚੀ ਆ। ਪਰ ਵੀਡੀਓ ਆਹ ਵਾਲੇ ਜਿਹੜੇ ਭਾਰਤੀ ਉਹਦੀ ਫੈਮਿਲੀ ਦਿਖਾ ਦਿਓ, ਇਹਨਾਂ ਨੇ ਵੀ ਸਾਨੂੰ ਦਿੱਤੀ ਸੀਗੀ, ਜਿਹਦੇ ਵਿੱਚ ਇਉਂ ਲੱਗਦਾ ਸੀਗਾ ਕਿ ਦੂਜੀ ਧਿਰ ਜਿਹੜੀ ਇਹਨਾਂ ਦੇ ਘਰ ਦੇ ਮੂਹਰੇ ਆਈ ਆ, ਪਰ ਜਿਹੜੀ ਉਹਨਾਂ ਨੇ ਵੀਡੀਓ ਦਿੱਤੀ ਆ ਉਹਦੇ ਵਿੱਚ ਇਹਨਾਂ ਦੀ ਮਦਰ ਨੇ ਡੰਡਾ ਚੱਕਿਆ ਆ, ਉਹਦੇ ਵਿੱਚ ਐਂ ਲੱਗਦਾ ਕਿ ਇੱਕ ਆਂਟੀ ਸਾਰਿਆਂ ਤੇ ਭਾਰੂ ਆ। ਇਹ ਕਹਿੰਦੇ ਸਾਨੂੰ ਧਮਕੀ ਦਿੱਤੀ, ਉਹ ਕਹਿੰਦੇ ਉਹਨਾਂ ਨੂੰ ਧਮਕੀਆਂ ਦਿੱਤੀਆਂ। ਹੁਣ ਪ੍ਰਸ਼ਾਸਨ ਨੇ ਇਹਨਾਂ ਨੂੰ ਪਰਸੋਂ ਦਾ ਸਮਾਂ ਦਿੱਤਾ, ਪਰ ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਨਾ ਇਹਨਾਂ ਨੂੰ ਕੁਝ ਹੋਣਾ ਚਾਹੀਦਾ, ਨਾ ਉਹਨਾਂ ਨੂੰ ਕੁਝ ਹੋਣਾ ਚਾਹੀਦਾ। ਇੱਕੋ ਮੁਹੱਲੇ 'ਚ ਜੇਕਰ ਰਹਿਣਾ ਤਾਂ ਇੱਕ ਦੂਜੇ ਸਾਥ ਨਾਲ ਰਹੋ ਤਾਂ ਵਧੀਆ, ਲੜਾਈ ਝਗੜੇ 'ਚ ਕੁਝ ਨਹੀਂ ਰੱਖਿਆ।